ਹਾਂਜੀ ਵੀਰ ਜੀ, ਕੀ ਤੁਸੀਂ ਵੀ ਉਹਨਾਂ ਲੋਕਾਂ ਵਿੱਚੋਂ ਹੋ ਜਿਨ੍ਹਾਂ ਦਾ ਕੋਲੈਸਟਰੋਲ ਬਲੱਡ ਟੈਸਟ ਵਿੱਚ ਹਾਈ ਆਇਆ ਹੈ ਅਤੇ ਹੁਣ ਜੀਵਨ ਭਰ ਦੀਆਂ ਦਵਾਈਆਂ ਖਾਣ ਦੀ ਟੈਨਸ਼ਨ ਸਤਾਉਣ ਲੱਗੀ ਹੈ? ਪਰ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਕੋਲੈਸਟਰੋਲ ਨੂੰ ਕੰਟਰੋਲ ਕਰਨ ਦਾ ਇੱਕ ਕੁਦਰਤੀ ਅਤੇ ਸਾਇੰਟੀਫਿਕ ਤੌਰ ਤੇ ਪ੍ਰਮਾਣਿਤ ਤਰੀਕਾ ਹੈ ਜੋ ਇੱਛਾ ਸ਼ਾਨਦਾਰ ਨਾਲ ਕੰਮ ਕਰਦਾ ਹੈ। ਤੁਸੀਂ ਕੁਝ ਹੀ ਹਫ਼ਤਿਆਂ ਵਿੱਚ ਆਪਣੀਆਂ ਨਾੜਿਆਂ ਦੇ ਵਿੱਚ ਚਿਪਕਿਆ ਹੋਇਆ ਕੋਲੈਸਟਰੋਲ ਸਾਫ਼ ਕਰਕੇ ਤੁਹਾਡੇ ਦਿਲ ਨੂੰ ਸਿਹਤਮੰਦ ਬਣਾ ਸਕਦਾ ਹੈ ਅਤੇ ਦਿਲ ਦੇ ਦੌਰੇ ਦੇ ਜੋਖਮ ਨੂੰ ਘਟਾ ਸਕਦਾ ਹੈ, ਤਾਂ ਸ਼ਾਇਦ ਤੁਸੀਂ ਇਸ ਬਾਰੇ ਜ਼ਰੂਰ ਜਾਣਨਾ ਚਾਹੋਗੇ। ਮੈਂ ਇੱਕ ਮਰੀਜ਼ ਨੂੰ ਜਾਣਦਾ ਹਾਂ ਜਿਸ ਦਾ ਨਾਮ ਰਾਜੂ ਸੀ। ਉਸ ਦੀ ਉਮਰ ਤਕਰੀਬਨ ਅੜਤਾਲੀ ਕੁ ਸਾਲ ਦੀ ਸੀ। ਬਿਲਕੁਲ ਐਕਟਿਵ, ਪੂਰੇ ਸਮੇਂ ਦੀ ਨੌਕਰੀ, ਇੱਕ ਖੁਸ਼ਹਾਲ ਪਰਿਵਾਰ। ਪਰ ਇੱਕ ਰੂਟੀਨ ਹੈਲਥ ਵਿੱਚ ਉਹਨਾਂ ਨੇ ਚੈੱਕਅਪ ਕਰਾਇਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਐਲ ਡੀ ਐਲ ਕੋਲੈਸਟਰੋਲ ਕਾਫੀ ਜ਼ਿਆਦਾ ਹਾਈ ਸੀ। ਇਹ ਦੇਖ ਕੇ ਉਹ ਘਬਰਾ ਗਏ ਅਤੇ ਤੁਰੰਤ ਡਾਕਟਰ ਨੂੰ ਰਿਪੋਰਟ ਦਿਖਾਈ ਤੇ ਜਿਵੇਂ ਆਮ ਹੁੰਦਾ ਹੈ, ਡਾਕਟਰ ਨੇ ਫੌਰਨ ਕੋਲੈਸਟਰੋਲ ਘਟਾਉਣ ਵਾਲੀਆਂ ਦਵਾਈਆਂ ਸ਼ੁਰੂ ਕਰ ਦਿੱਤੀਆਂ ਅਤੇ ਬਸ ਉਥੋਂ ਹੀ ਇੱਕ ਸਿਲਸਿਲਾ ਸ਼ੁਰੂ ਹੋ ਗਿਆ। ਦਵਾਈਆਂ ਰੈਗੂਲਰ, ਬਲੱਡ ਟੈਸਟ ਅਤੇ ਇੱਕ ਡਰ, ਜੇਕਰ ਇੱਕ ਦਿਨ ਦਵਾਈ ਛੁੱਟ ਗਈ ਤਾਂ ਕੁਝ ਹੋ ਨਾ ਜਾਵੇ। ਚਲੋ ਇਹ ਤਾਂ ਠੀਕ ਹੈ, ਪਰ ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਇਸ ਦਵਾਈ ਨਾਲ ਕੁਝ ਸਾਈਡ ਇਫੈਕਟ ਸ਼ੁਰੂ ਹੋ ਜਾਂਦੇ ਹਨ, ਜਿਵੇਂ ਕਿ ਥਕਾਵਟ, ਪੇਟ ਵਿੱਚ ਜਲਨ ਅਤੇ ਸਰੀਰ ਵਿੱਚ ਦਰਦ। ਹਰ ਰੋਜ਼ ਇੱਕ ਨਵੀਂ ਸਮੱਸਿਆ। ਦੋਸਤੋ, ਸੱਚ ਦੱਸਾਂ ਤਾਂ ਇਹ ਸਮੱਸਿਆ ਸਿਰਫ ਰਾਜੂ ਦੀ ਨਹੀਂ, ਅਜਿਹੇ ਹਜ਼ਾਰਾਂ ਲੋਕਾਂ ਦੀ ਜੋ ਕੋਲੈਸਟਰੋਲ ਵਧਣ ਕਾਰਨ ਪਰੇਸ਼ਾਨ ਹਨ ਅਤੇ ਬਸ ਦਿਨ ਰਾਤ ਅੰਨ੍ਹੇਵਾਹ ਦਵਾਈਆਂ ਖਾ ਰਹੇ ਹਨ। ਪਰ ਅੱਜ ਅਸੀਂ ਦਵਾਈਆਂ ਦੀ ਗੱਲ ਨਹੀਂ ਕਰਾਂਗੇ ਦੋਸਤੋ, ਅੱਜ ਅਸੀਂ ਇੱਕ ਕੁਦਰਤੀ ਹੱਲ ਦੀ ਗੱਲ ਕਰਾਂਗੇ ਅਤੇ ਇਹ ਹੱਲ ਕੋਈ ਮੁਸ਼ਕਲ ਨੁਸਖਾ ਨਹੀਂ ਹੈ, ਇਹ ਇੱਕ ਸਾਦੀ ਜਿਹੀ ਚਾਹ ਹੈ। ਦੋਸਤੋ, ਵੈਸੇ ਤਾਂ ਤੁਸੀਂ ਇਸ ਚਾਹ ਬਾਰੇ ਜ਼ਿਆਦਾਤਰ ਡਾਕਟਰਾਂ ਕੋਲੋਂ ਜਾਣਿਆ ਹੀ ਹੋਵੇਗਾ, ਪਰ ਜੋ ਲੋਕ ਨਹੀਂ ਜਾਣਦੇ ਉਹਨਾਂ ਲਈ ਇਹ ਬਹੁਤ ਵਧੀਆ ਨੁਸਖਾ ਹੈ। ਜਿਹੜੇ ਡਾਕਟਰ ਇਸ ਬਾਰੇ ਜਾਣਦੇ ਹਨ ਉਹ ਤੁਹਾਨੂੰ ਦੱਸਦੇ ਵੀ ਨਹੀਂ। ਜੇਕਰ ਉਹਨਾਂ ਨੇ ਤੁਹਾਨੂੰ ਦੱਸ ਦਿੱਤਾ ਤੇ ਕਈ ਲੋਕਾਂ ਦੀਆਂ ਦੁਕਾਨਾਂ ਵੀ ਬੰਦ ਹੋ ਸਕਦੀਆਂ ਹਨ। ਪਰ ਆਖਰ ਇੱਕ ਚਾਹ ਇਹ ਹੈ ਕਿ ਇਹ ਕਿਵੇਂ ਬਣਦੀ ਹੈ, ਕਿੰਨਾਂ ਚੀਜ਼ਾਂ ਨਾਲ ਇਹ ਚਾਹ ਤਿਆਰ ਕੀਤੀ ਜਾਂਦੀ ਹੈ, ਸਾਇੰਸ ਇਸ ਬਾਰੇ ਕੀ ਕਹਿੰਦੀ ਹੈ, ਅੱਜ ਦੀ ਵੀਡੀਓ ਵਿੱਚ ਅਸੀਂ ਇਹ ਸਭ ਕੁਝ ਦੱਸਾਂਗੇ। ਬਸ ਵੀਡੀਓ ਨੂੰ ਪੂਰਾ ਤੁਸੀਂ ਧਿਆਨ ਨਾਲ ਸੁਣ ਲੈਣਾ। ਤੇ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ, ਕਿਰਪਾ ਕਰਕੇ ਸਾਡੇ ਇਸ ਚੈਨਲ ਨਰੋਗੀ ਸਰੀਰ P M S ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਤੋਂ ਇੱਕ ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ। ਹਾਈ ਕੋਲੈਸਟਰੋਲ ਇੱਕ ਅਜਿਹੀ ਸਿਹਤ ਸਮੱਸਿਆ ਹੈ ਜੋ ਸ਼ੁਰੂ ਵਿੱਚ ਬਿਲਕੁਲ ਵੀ ਲੱਛਣ ਨਹੀਂ ਵਿਖਾਉਂਦੀ, ਪਰ ਹੌਲੀ-ਹੌਲੀ ਇਹ ਤੁਹਾਡੀਆਂ ਨਾੜੀਆਂ ਵਿੱਚ ਰੁਕਾਵਟ ਪੈਦਾ ਕਰਦੀ ਹੈ ਅਤੇ ਦਿਲ ਦੇ ਦੌਰੇ ਜਾਂ ਸਟ੍ਰੋਕ ਦੇ ਜੋਖਮ ਨੂੰ ਕਈ ਗੁਣਾ ਵਧਾ ਦਿੰਦੀ ਹੈ। ਖਾਸ ਕਰਕੇ ਐਲ ਡੀ ਐਲ ਕੋਲੈਸਟਰੋਲ, ਜਿਸ ਨੂੰ ਬੈਡ ਕੋਲੈਸਟਰੋਲ ਵਜੋਂ ਜਾਣਿਆ ਜਾਂਦਾ ਹੈ। ਜੇਕਰ ਇਹ ਜ਼ਿਆਦਾ ਹੋ ਜਾਵੇ ਤਾਂ ਇਹ ਤੁਹਾਡੇ ਸਰੀਰਕ ਸਿਹਤ, ਖਾਸ ਕਰਕੇ ਦਿਲ ਦੀ ਸਿਹਤ ਲਈ ਬਹੁਤ ਹੀ ਨੁਕਸਾਨਦੇਹ ਹੋ ਸਕਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਸਭ ਤੋਂ ਸਮੱਸਿਆ ਵੱਡੀ ਕੀ ਹੈ? ਸਭ ਤੋਂ ਵੱਡੀ ਸਮੱਸਿਆ ਇਹ ਨਹੀਂ ਕਿ ਕੋਲੈਸਟਰੋਲ ਵਧਿਆ ਹੋਇਆ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਜ਼ਿਆਦਾਤਰ ਲੋਕ ਸੋਚਦੇ ਹਨ ਕਿ ਹੁਣ ਉਹਨਾਂ ਨੂੰ ਸਾਰੀ ਉਮਰ ਦਵਾਈਆਂ ਹੀ ਖਾਣੀਆਂ ਪੈਣਗੀਆਂ, ਇਸ ਤੋਂ ਇਲਾਵਾ ਕੋਈ ਹੋਰ ਹੱਲ ਨਹੀਂ। ਪਰ ਕੀ ਸੱਚਮੁੱਚ ਹੁਣ ਤੁਹਾਨੂੰ ਸਾਰੀ ਉਮਰ ਦਵਾਈਆਂ ਖਾਣੀਆਂ ਪੈਣਗੀਆਂ? ਬਿਲਕੁਲ ਨਹੀਂ। ਆਪਣੀ ਖੁਰਾਕ ਅਤੇ ਜੀਵਨ ਸ਼ੈਲੀ ਵਿੱਚ ਕੁਝ ਚੰਗੀਆਂ ਆਦਤਾਂ ਸ਼ਾਮਲ ਕਰਕੇ ਤੁਸੀਂ ਆਸਾਨੀ ਨਾਲ ਆਪਣੇ ਕੋਲੈਸਟਰੋਲ ਨੂੰ ਕੰਟਰੋਲ ਵਿੱਚ ਰੱਖ ਸਕਦੇ ਹੋ। ਪਰ ਸਮੱਸਿਆ ਇਹ ਨਹੀਂ ਕਿ ਇਹ ਸਭ ਕਰਨ ਵਿੱਚ ਮਿਹਨਤ ਲੱਗਦੀ ਹੈ ਅਤੇ ਮਿਹਨਤ ਦੀ ਆਦਤ ਤਾਂ ਹੁਣ ਸਾਡੇ ਵਰਗੇ ਵਿੱਚ ਰਹੀ ਹੀ ਨਹੀਂ। ਸਾਨੂੰ ਸਭ ਕੁਝ ਬੈਠੇ ਬਿਠਾਏ ਆਸਾਨੀ ਨਾਲ ਚਾਹੀਦਾ ਹੈ ਅਤੇ ਇਸੇ ਕਰਕੇ ਕੋਲੈਸਟਰੋਲ ਦੀ ਸਮੱਸਿਆ ਹੁਣ ਇੱਕ ਮਹਾਮਾਰੀ ਵਾਂਗ ਫੈਲਦੀ ਜਾ ਰਹੀ ਹੈ। ਪਰ ਫਿਕਰ ਨਾ ਕਰੋ ਦੋਸਤੋ, ਅੱਜ ਜੋ ਚਾਹ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਤੁਹਾਡੇ ਵਧੇ ਹੋਏ ਕੋਲੈਸਟਰੋਲ ਨੂੰ ਕੁਦਰਤੀ ਤੌਰ ਤੇ ਕੰਟਰੋਲ ਕਰਨ ਵਿੱਚ ਤੁਹਾਡੀ ਬਹੁਤ ਹੀ ਮਦਦ ਕਰੇਗੀ। ਇਹ ਚਾਹ ਨੂੰ ਆਪਾਂ ਬਣਾਉਣ ਲਈ ਤੁਹਾਨੂੰ ਸਿਰਫ ਚਾਰ ਸਮੱਗਰੀਆਂ ਲੈਣੀਆਂ ਹਨ: ਮੇਥੀ, ਆਂਵਲਾ, ਅਦਰਕ ਅਤੇ ਦਾਲਚੀਨੀ। ਹੁਣ ਤੁਸੀਂ ਕਹੋਗੇ ਕਿ ਇਹ ਚਾਰ ਚੀਜ਼ਾਂ ਹੀ ਕਿਉਂ, ਨਾਲ ਹੋਰ ਕੁਝ ਕਿਉਂ ਨਹੀਂ? ਤਾਂ ਦੇਖੋ, ਇਹ ਸਾਰੀਆਂ ਸਮੱਗਰੀਆਂ ਸਾਈਡ ਇਫੈਕਟ ਤੌਰ ਤੇ ਪ੍ਰਮਾਣਿਤ ਹਨ ਅਤੇ ਇਹ ਕੋਲੈਸਟਰੋਲ ਨੂੰ ਕੁਦਰਤੀ ਤੌਰ ਤੇ ਘਟਾਉਂਦੀਆਂ ਹਨ। ਮੇਥੀ ਮੇਥੀ ਵਿੱਚ ਘੁਲਣਸ਼ੀਲ ਫਾਈਬਰ ਹੁੰਦਾ ਹੈ ਜੋ ਕੋਲੈਸਟਰੋਲ ਨਾਲ ਚਿਪਕ ਕੇ ਇਸ ਨੂੰ ਸਰੀਰ ਵਿੱਚੋਂ ਜਜ਼ਬ ਹੋਣ ਤੋਂ ਪਹਿਲਾਂ ਹੀ ਬਾਹਰ ਕੱਢ ਦਿੰਦਾ ਹੈ। ਅਸਲ ਵਿੱਚ ਇਹ ਸਾਡੀ ਇਹ ਚਾਹ ਦੀ ਸਭ ਤੋਂ ਮੁੱਖ ਸਮੱਗਰੀ ਹੈ। ਜੇਕਰ ਤੁਸੀਂ ਮੇਥੀ ਦੇ ਕੰਟਰੋਲ ਜੇਕਰ ਤੁਸੀਂ ਮੇਥੀ ਦੇ ਕੋਲੈਸਟਰੋਲ ਦੇ ਪੈਣ ਵਾਲੇ ਪ੍ਰਭਾਵਾਂ ਬਾਰੇ ਖੋਜ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਸਿਰਫ ਐਲ ਡੀ ਐਲ ਨੂੰ ਹੀ ਨਹੀਂ ਘਟਾਉਂਦੀ, ਸਗੋਂ ਆਪਣੇ ਅੰਦਰ ਜੋ ਟ੍ਰਾਈਗਲਿਸਰਾਈਡ ਹੁੰਦਾ ਹੈ ਉਸ ਨੂੰ ਵੀ ਘਟਾਉਂਦੀ ਹੈ।
ਜੋ ਕਿ ਰੁਕਾਵਟ ਲਈ ਐਲ ਡੀ ਐਲ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਨਾਲ ਹੀ ਇਸ ਨੂੰ ਲੈਣ ਨਾਲ ਤੁਹਾਡਾ ਐਚ ਡੀ ਐਲ ਯਾਨੀ ਚੰਗਾ ਕੋਲੈਸਟਰੋਲ ਘਟਦਾ ਹੀ ਨਹੀਂ, ਸਗੋਂ ਉਲਟਾ ਵਧੇਗਾ, ਜੋ ਤੁਹਾਡੇ ਦਿਲ ਦੀ ਸਿਹਤ ਲਈ ਚੰਗੀ ਗੱਲ ਹੈ, ਕਿਉਂਕਿ ਐਚ ਡੀ ਐਲ ਤੁਹਾਡੇ ਦਿਲ ਦੀ ਸਿਹਤ ਲਈ ਜ਼ਰੂਰੀ ਹੁੰਦਾ ਹੈ, ਨੁਕਸਾਨ ਨਹੀਂ ਕਰਦਾ। ਦੂਜੀ ਸਮੱਗਰੀ ਆਂਵਲਾ। ਜੇਕਰ ਆਪਾਂ ਆਂਵਲੇ ਦੀ ਗੱਲ ਕਰੀਏ ਤਾਂ ਇਹ ਇੱਕ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਹੈ ਜੋ ਜਿਗਰ ਨੂੰ ਡਿਟੌਕਸ ਕਰਦਾ ਹੈ ਅਤੇ ਸਰੀਰ ਦੇ ਕੁਦਰਤੀ ਸਿਸਟਮ ਨੂੰ ਬੂਸਟ ਕਰਦਾ ਹੈ। ਅਸਲ ਵਿੱਚ ਆਂਵਲਾ ਖਾਣ ਨਾਲ ਵੀ ਐਚ ਡੀ ਐਲ ਯਾਨੀ ਚੰਗਾ ਕੋਲੈਸਟਰੋਲ ਸੁਧਰਦਾ ਹੈ। ਅਤੇ ਆਖਰੀ ਸਮੱਗਰੀ ਅਦਰਕ ਅਤੇ ਦਾਲਚੀਨੀ, ਜੋ ਤੁਹਾਡੇ ਖੂਨ ਵਿੱਚ ਮੌਜੂਦ ਚਰਬੀ ਨੂੰ ਕੰਟਰੋਲ ਕਰਦੀਆਂ ਹਨ, ਸਰੀਰ ਵਿੱਚ ਸੂਜਸ ਨੂੰ ਵੀ ਘਟਾਉਂਦੀਆਂ ਹਨ ਅਤੇ ਇਨਸੂਲਿਨ ਦੀ ਸੰਵੇਦਨਸ਼ੀਲਤਾ ਨੂੰ ਵੀ ਸੁਧਾਰਦੀਆਂ ਹਨ। ਜਦੋਂ ਇਨਸੂਲਿਨ ਸਹੀ ਤਰ੍ਹਾਂ ਕੰਮ ਕਰਦੀ ਹੈ ਤਾਂ ਸਰੀਰ ਵਿੱਚ ਸਾਰੇ ਬਦਲਾਵ ਆਉਣੇ ਸ਼ੁਰੂ ਹੁੰਦੇ ਹਨ। ਸੈੱਲ ਤੁਹਾਡੇ ਇਨਸੂਲਿਨ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰਦੇ ਹਨ, ਜਿਸ ਨਾਲ ਚਰਬੀ ਦਾ ਮੈਟਾਬੋਲਿਜ਼ਮ ਵੀ ਬਿਹਤਰ ਹੁੰਦਾ ਹੈ ਅਤੇ ਇਸ ਦਾ ਸਿੱਧਾ ਅਸਰ ਤੁਹਾਡੇ ਕੋਲੈਸਟਰੋਲ 'ਤੇ ਪੈਂਦਾ ਹੈ। ਤਾਂ ਇਹਨਾਂ ਚਾਰ ਸ਼ਕਤੀਸ਼ਾਲੀ ਸਮੱਗਰੀਆਂ ਦਾ ਸੁਮੇਲ ਬਣਾਉਂਦਾ ਹੈ ਇਹ ਚਾਹ, ਜਿਸ ਨੂੰ ਮੈਂ ਆਪਣੀ ਭਾਸ਼ਾ ਵਿੱਚ ਕਾਰਡੀਓ ਕਾੜਾ ਕਹਿੰਦਾ ਹਾਂ, ਯਾਨੀ ਇੱਕ ਅਜਿਹੀ ਜੜੀ ਬੂਟੀ ਵਾਲੀ ਚਾਹ ਜੋ ਨਾ ਸਿਰਫ ਕੋਲੈਸਟਰੋਲ ਨੂੰ ਘਟਾਉ ਕੰਟਰੋਲ ਕਰਦੀ ਹੈ, ਸਗੋਂ ਸਮੁੱਚੀ ਦਿਲ ਦੀ ਸਿਹਤ ਨੂੰ ਵੀ ਸਮਰਥਨ ਦਿੰਦੀ ਹੈ। ਇਸ ਕਾੜ੍ਹੇ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਅਤੇ ਇਸ ਵਿੱਚ ਸਿਰਫ ਪੰਜ ਮਿੰਟ ਲੱਗਦੇ ਹਨ। ਸਭ ਤੋਂ ਪਹਿਲਾਂ ਤੁਸੀਂ ਇੱਕ ਚਮਚ ਮੇਥੀ ਦੇ ਬੀਜਾਂ ਨੂੰ ਇੱਕ ਗਲਾਸ ਪਾਣੀ ਵਿੱਚ ਰਾਤ ਭਰ ਭਿਓ ਦਿਓ। ਇਸ ਪਾਣੀ ਨੂੰ ਸਵੇਰੇ ਕਾੜ੍ਹੇ ਦਾ ਆਧਾਰ ਬਣਾਏਗਾ। ਹੁਣ ਅਗਲੀ ਸਵੇਰ ਜਦੋਂ ਤੁਸੀਂ ਉੱਠੋ ਤਾਂ ਇਸੇ ਪਾਣੀ ਵਿੱਚ ਇੱਕ ਛੋਟਾ ਜਿਹਾ ਟੁਕੜਾ ਲਗਭਗ ਇੱਕ ਸੈਂਟੀਮੀਟਰ ਦੇ ਕਰੀਬ ਅਦਰਕ ਨੂੰ ਕੁਚਲ ਕੇ ਪਾ ਦਿਓ ਅਤੇ ਅੱਧਾ ਚਮਚ ਦਾਲਚੀਨੀ ਪਾਊਡਰ, ਸਿਲੋਨ ਕਿਸਮ ਵਾਲਾ ਹੋਣਾ ਚਾਹੀਦਾ, ਉਸ ਨੂੰ ਵੀ ਇਸ ਪਾਣੀ ਵਿੱਚ ਮਿਲਾ ਕੇ ਪੰਜ ਮਿੰਟ ਤੱਕ ਹਲਕੀ ਅੱਗ 'ਤੇ ਉਬਾਲੋ। ਅੱਗ ਬੰਦ ਕਰਨ ਤੋਂ ਬਾਅਦ ਇਸ ਵਿੱਚ ਅੱਧਾ ਚਮਚ ਆਂਵਲਾ ਪਾਊਡਰ ਵੀ ਪਾ ਦਿਓ ਤੇ ਫਿਰ ਉੱਪਰੋਂ ਢੱਕਣ ਬੰਦ ਕਰਕੇ ਦੋ ਮਿੰਟ ਤੱਕ ਇਸ ਨੂੰ ਸਟੀਕ ਹੋਣ ਦਿਓ। ਹੁਣ ਇਸ ਨੂੰ ਛਾਣ ਲਓ ਅਤੇ ਇੱਕ ਕੱਪ ਵਿੱਚ ਕੱਢ ਲਓ। ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਥੋੜ੍ਹਾ ਜਿਹਾ ਨਿੰਬੂ ਜਾਂ ਅੱਧਾ ਚਮਚ ਸ਼ਹਿਦ ਵੀ ਸਵਾਦ ਅਨੁਸਾਰ ਪਾ ਸਕਦੇ ਹੋ। ਇਹ ਕਾੜਾ ਤੁਹਾਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ ਪੀਣਾ ਚਾਹੀਦਾ ਹੈ, ਸਿਰਫ ਇੱਕ ਕੱਪ, ਪਰ ਨਿਯਮਤ ਤੌਰ 'ਤੇ। ਨਿਯਮਤ ਵਰਤੋਂ ਨਾਲ ਤੁਸੀਂ ਤਿੰਨ ਤੋਂ ਚਾਰ ਹਫ਼ਤਿਆਂ ਵਿੱਚ ਹੀ ਆਪਣੀਆਂ ਬਲੱਡ ਰਿਪੋਰਟਾਂ ਵਿੱਚ ਫਰਕ ਜ਼ਰੂਰ ਦੇਖੋਗੇ। ਤਾਂ ਅੱਜ ਤੋਂ ਹੀ ਇਸ ਕਾਰਡੀਓ ਕਾੜ੍ਹੇ ਨੂੰ ਆਪਣੀ ਸਵੇਰ ਦੀ ਰੂਟੀਨ ਦਾ ਹਿੱਸਾ ਜ਼ਰੂਰ ਬਣਾਓ, ਸਿਰਫ ਇੱਕ ਕੱਪ, ਪਰ ਨਿਯਮਤ ਤੌਰ ਤੇ ਇਸ ਨੂੰ ਜ਼ਰੂਰ ਅਪਣਾਓ। ਜਦੋਂ ਤੁਸੀਂ ਇਸ ਨੂੰ ਅਜਮਾਓ ਤਾਂ ਆਪਣਾ ਅਨੁਭਵ ਕਮੈਂਟਸ ਵਿੱਚ ਜ਼ਰੂਰ ਸਾਂਝਾ ਕਰੋ, ਤਾਂ ਜੋ ਤੁਹਾਡੀ ਯਾਤਰਾ ਕਿਸੇ ਹੋਰ ਲਈ ਪ੍ਰੇਰਨਾ ਦਾ ਕਾਰਨ ਬਣ ਸਕੇ ਅਤੇ ਸਾਨੂੰ ਵੀ ਪਤਾ ਲੱਗੇ ਕਿ ਸਾਡੇ ਨੁਸਖਿਆਂ ਨਾਲ ਸਾਡੇ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਕਿਹੋ ਜਿਹਾ ਫਰਕ ਮਹਿਸੂਸ ਹੋ ਰਿਹਾ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨਿਰੋਗੀ ਸਰੀਰ PMS ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜੇਕਰ ਮਨ ਵਿੱਚ ਕੋਈ ਸਵਾਲ ਹੋਵੇ, ਕੋਈ ਅਜਿਹੀ ਚੀਜ਼ ਸਮਝ ਨਾ ਆਈ ਹੋਵੇ ਜਾਂ ਅਗਲੇ ਸਮੇਂ ਵਿੱਚ ਤੁਸੀਂ ਕਿਹੜੇ ਵਿਸ਼ਿਆਂ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਉਦੋਂ ਤੱਕ ਹੱਸਦੇ ਰਹੋ, ਮੁਸਕਰਾਉਂਦੇ ਰਹੋ, ਰੋਜ਼ ਕੁਝ ਨਾ ਕੁਝ ਨਵਾਂ ਸਿੱਖਦੇ ਰਹੋ ਤਾਂ ਜੋ ਤੁਸੀਂ ਹਮੇਸ਼ਾ ਸਿਹਤਮੰਦ ਰਹੋ। ਧੰਨਵਾਦ ਦੋਸਤੋ।